ਯਾਰ ਵਾਲੇ ਦੇ ਕੋਲੇ ਵੀ ਖੜ ਜੂਗੀ ਗੱਡੀ ਤਾਂ।
ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਹਾਂ ਵੀ ਸਾਰੇ ਠੀਕ ਠਾਕ ਹੋਵੋਗੇ। ਕੰਟੀਨਿਊ ਕਰਦੇ ਹਾਂ ਆਪਾਂ ਆਪਣਾ ਅੱਜ ਦਾ ਬਲੌਗ।
ਇੱਧਰ ਦੀ ਹੈਗੀ ਜਗ੍ਹਾ ਕਿ ਨਹੀਂ?
ਤੇ ਜਿਵੇਂ ਤੁਹਾਨੂੰ ਪਤਾ ਹੀ ਆ ਮੰਗੇ ਦਾ ਵਿਆਹ, ਤੇ ਹੁਣ ਤਿਆਰੀਆਂ ਸ਼ੁਰੂ ਨੇ ਆਪਣੀਆਂ, ਰੋਜ਼ ਆਉਣਾ ਜਾਣਾ ਰਹਿੰਦੀ ਆ। ਤੇ ਹੁਣ ਆਪਾਂ ਵੀ ਆ ਗਏ ਕੱਲ, ਤੇ ਅੱਜ ਹੁਣ ਇੱਥੋਂ ਇਹਨਾਂ ਦੀਆਂ ਸ਼ੋਪਿੰਗਾਂ ਕਰਾਂਗੇ, ਇਹਨਾਂ ਦੀਆਂ ਤਿਆਰੀਆਂ। ਇੱਥੇ ਲਾ ਲੈਨੇ ਆ ਆਟੋ ਜੇ ਕੋਲ,
ਆਟੋ ਦੇ ਕੋਲ ਵਿੱਚ ਨਹੀਂ ਲੰਘਣੀ ਗਾਹਾਂ।
ਲੰਘ ਜੂ।
ਲੰਘ ਜੂਗੀ ਇੱਥੇ ਬਸ ਗੱਡੀ ਦੇ ਕੋਲ।
ਨਹੀਂ ਲੰਘਣੀ, ਸਾਈਡ ਸ਼ੀਸ਼ੇ ਲੱਗਣੇ ਨੇ। ਇੱਥੇ ਕਿਤੇ ਜਗ੍ਹਾ ਦੇਖ ਲੈ ਪਹਿਲਾਂ। ਇਹਦੇ ਉੱਤੇ ਇੱਥੇ ਆਉਂਦੀ ਆ।
ਇੱਥੇ ਲਾ ਦੋ ਆਟੋ ਦੇ ਬਰਾਬਰ।
ਆ ਟੈਂਪੂ ਵਾਲੇ ਖੜੇ ਵਿੱਚ ਵਿਚਾਲੇ।
ਤੇ ਬਰੀਆਂ ਬੁਰੀਆਂ ਖਰੀਦਦੇ ਆ ਆਪਾਂ ਮੈਡਮ ਦੀਆਂ, ਕੱਪੜਾ ਲੀੜਾ।
ਉਹ ਦੇਖਾਂ, ਉੱਥੇ ਵੀ ਨਹੀਂ ਵੜਦੀ ਉਹ ਕਰੂ ਬੈਠਾ।
ਬਾਕੀ ਹੈ ਅੱਜ
ਆ ਲੋ ਜੀ।
ਉਹ ਉੱਥੇ ਵੜਦੀ ਏ, ਉਹ ਡੇਕ ਜੀ ਕੋਲੇ ਹਨਾ, ਉਹ ਆਲਟੋ ਜੀ ਦੇ ਪਰਾਂ ਨੂੰ।
ਇੱਥੇ ਲਾ ਦੇਣ। ਹਾਂ, ਉੱਥੇ ਲਾ ਲਓ।
ਦੁਕਾਨ ਵਾਲਾ ਪਾਊ।
ਰਸ਼ ਬਹੁਤ ਜ਼ਿਆਦਾ ਆ।
ਅੱਜ ਆਪਾਂ ਸਮਾਣਾ ਸ਼ਹਿਰ ਘੁੰਮਦੇ ਆ।
ਦੇਖੀ।
ਚਲੋ ਜੀ, ਚਲੋ ਚਲੋ ਚਲੋ, ਆਰਾਮ ਨਾਲ ਜਾਊਗੀ।
ਇੱਥੇ।
ਗਈ ਇੱਥੇ ਜੇ ਕਰਕੇ ਲਾ ਦੇ।
ਚੱਲ ਸ਼ੁਕਰ ਆ ਉਰੇ ਤਾਂ ਥਾਂ ਮਿਲ ਗਈ।
ਹੋਰ
ਸੈਂਤਾ ਉਬਿਆ ਤਾਂ ਮੈਂ ਜਦੋਂ ਜਾਂਦੇ ਆ ਦਿੜਬੇ ਤਾਂ ਮਿਲ ਜਾਂਦੀ ਆ, ਪਾਤੜਾਂ ਨਹੀਂ ਮਿਲਦੀ ਹੈਗੀ, ਸੰਗਰੂਰ ਨਹੀਂ ਮਿਲਦੀ ਹੈਗੀ।
ਬਸ ਠੀਕ ਆ ਹਨਾ।
ਬਸ ਹੋਰ ਲੱਗ ਗਈ। ਚਲ ਐ ਵੀ ਜੇ ਅੱਗੋਂ ਦੀ ਵੀ ਕੱਢਣੀ ਹੁੰਦੀ ਆ, ਘੁੰਮ ਕੇ ਨਿਕਲ ਜੂਗੀ ਅੱਗੋਂ ਦੀ ਵੀ।
ਬਸ।
ਤੇ ਹੁਣ ਆਪਾਂ ਚੱਲਦੇ ਆਂ ਜੀ ਸ਼ੋਪਿੰਗ ਕਰਨ, ਤੇ ਤੁਹਾਨੂੰ ਦਿਖਾਉਂਦੇ ਆ ਸਾਡਾ ਸਮਾਣਾ ਸ਼ਹਿਰ ਕਿਵੇਂ ਦਾ।
ਕਿੱਦਾਂ ਦਾ?
ਸਾਰੇ ਦੁਕਾਨਦਾਰ ਮਹੱਲਾ ਸਾਹਿਬ ਚੋਂ ਪੈਸੇ ਕਮਾਉਂਦੇ ਆ। ਜੇ ਉਂਝ ਕੋਈ ਦਾਨ ਪੁੰਨ ਦਾ ਕੱਪੜਾ ਲੈਣਾ ਸੀ, ਉਸ ਤੋਂ ਵੀ ਪੈਸਾ ਨਹੀਂ ਕਦੇ ਕਮਾਇਆ।
ਸੋਚਣਾ ਚਾਹੀਦਾ।
ਅਗਲਾ ਕਹਿ ਦੇ ਵੀ ਗੁਰਦੁਆਰੇ ਵਾਸਤੇ ਚਾਹੀਦਾ ਜਾਂ ਮੰਦਿਰ ਵਾਸਤੇ ਚਾਹੀਦਾ।
ਆਪਾਂ ਲੈਂਦੇ ਉਹਦੇ ਵਾਸਤੇ ਆ ਚੀਜ਼ ਤਾਂ।
ਹਾਂ, ਬਸ ਜੀ ਉਹਦੇ ਚੋਂ।
ਆਪਾਂ ਪਹੁੰਚ ਗਏ ਹਾਂ ਜੀ ਅੰਮ੍ਰਿਤਸਰੀਆਂ ਦੀ ਹੱਟੀ ਤੇ, ਤੇ ਹੁਣ ਆਪਾਂ ਕਰਦੇ ਹਾਂ ਕੱਪੜਿਆਂ ਦੀ ਸ਼ੋਪਿੰਗ। ਕੁਛ ਸਾਡੇ ਸੂਟ ਲੈਣੇ ਨੇ ਮੰਮੀ ਹੋਰਾਂ ਦੇ ਤੇ ਮੈਡਮ ਜੀ ਦੇ ਵੀ ਲੈਣੇ ਨੇ ਹੈ ਨਾ, ਬਰੀਆਂ ਬੁਰੀਆਂ। ਤੇ ਆਪਾਂ ਹੁਣ ਇੱਥੋਂ ਸਾਰੀ ਖਰੀਦਦਾਰੀ ਕਰਦੇ ਹਾਂ।
ਪਿੰਡ ਦੇ ਨੇ ਐਲ ਦਾ ਕੱਪੜਾ ਵਾਲਾ ਕਿਨੇ ਵਾਲਾ ਵਾਲਾ ਜਿਹਨੂੰ ਖੰਭ ਦਿੱਤੇ ਨੇ ਤਿੰਨ ਚਾਰ ਆਪਾਂ ਨੇ।
ਤੁਹਾਡੀ ਪਹਿਲਾਂ ਵੀ ਵੀਡੀਓ ਦੇਖੀ ਸੀ ਪਿਛਲੇ ਸਾਲ।
ਟੇਚੀ ਰਹਿ ਗਈ।
ਨਹੀਂ,
ਪਰ ਉਹਦਾ ਫਾਇਦਾ ਕੁਛ ਨਹੀਂ ਜੀ।
ਠੀਕ ਆ।
ਬੱਚੇ ਸਾਡੇ ਸਕੂਲ ਬੈਗ ਹੁਣ 1500-1500 ਦੇ ਲੈ ਜਾਂਦੇ ਨੇ, 15 ਪਾਤੜਾਂ ਤੋਂ।
ਨਾ ਲੈ ਜਾਓ ਜਿੰਨੇ ਮਰਜ਼ੀ। ਠੀਕ ਹੈ ਜੀ, ਠੀਕ ਹੈ ਜੀ।
ਜਿੱਦ ਕਰਦੇ ਨੇ ਵੀ ਆਹੀ ਲੈਣਾ ਬਸ, 6 ਮਹੀਨਿਆਂ ਬਾਅਦ ਫੇਰ ਬਦਲ ਦਿੰਦੇ ਨੇ।
ਨਾ ਸਕੂਲ ਬੈਗ ਤਾਂ ਵਾਧੂ ਵੈਰਾਈਟੀ ਮਿਲ ਜੂਗੀ ਜੀ, ਜਿਹੇ ਜਿਹੇ ਮਰਜ਼ੀ ਲੈ ਲਓ ਤੁਸੀਂ।
ਚੱਲ ਬਸ ਗੱਲ ਨਹੀਂ।
ਹਾਂਜੀ, ਹੁਣ ਸਾਡੀ ਸ਼ੋਪਿੰਗ ਹੋ ਗਈ ਹੈ ਡਨ ਤੇ ਆਪਾਂ ਹੁਣ ਚੱਲਦੇ ਹਾਂ ਘਰ ਨੂੰ। ਜਿਹੜਾ ਸਮਾਨ ਲੈਣਾ ਸੀ ਲੈ ਲਿਆ, ਜੇ ਮਾੜਾ ਮੋਟਾ ਰਹਿ ਗਿਆ ਉਹ ਆਪਾਂ ਫੇਰ ਲੈ ਕੇ ਜਾਵਾਂਗੇ।
ਆ ਜਿਹੜਾ ਖੜਾ ਹੋਇਆ, ਇਹ ਤੋਂ ਕੱਪੜਾ ਲੈਂਦੇ ਹੁੰਦੇ ਤੇ ਪਹਿਲਾਂ ਬਾਪੂ ਨੇ ਨੌਕਰ ਉਹਦੀ ਤਾਗਾ ਫੈਕਟਰੀ ਆਪਣੇ ਪਿੰਡ
ਮੁੰਡੇ ਬੈਠੇ ਹੋਣੇ ਦੁਕਾਨਾਂ, ਮੁੰਡੇ ਸਾਂਭਦੇ ਹੋਣੇ।
ਔਰ ਦਮ ਲੈਣ ਆ ਜਾਂਦੇ ਨੇ ਬਸ ਇੱਧਰ।
ਲਾਈ ਤੀ। ਜਿਹੜਾ ਉੱਠਿਆ ਉਹ ਤੋਂ ਲੈਂਦੇ ਹੁੰਦੇ ਤੇ ਬੇਬੇ ਵੀ ਉਹਨਾਂ ਦੇ ਕੁਰਬਾਨੋਂ ਦਾ ਉਹ।
ਚਲੋ ਇੱਧਰ ਸਾਰੀਆਂ ਰੇ ਸਪਰੇਅ ਹੋਈਆਂ।
ਖੋਲਾਂ। Very good. ਲਓ ਜੀ, ਜਸਨੀਤ ਲਿਆਈ ਟਰੋਫੀ, ਦਿੱਤਾ ਸਰਪ੍ਰਾਈਜ਼ ਇਹਨੇ।
My
ਕਾਦੀ ਮਿਲੀ ਆ ਇਹ?
My ma'am said you make a vlog but speak in English.
Okay.
Ma'am said when teachers are taking our practical, then she give her or his, they give, because in computer when one sir come from the outside, he said I bring trophies for all who are studying good and in practical they are bringing good grades. <coughs> That's why we get this.
Very
In our class only I get anyone.
Very good. ਉਹ ਡਰੈਸਾਂ ਕਿਵੇਂ ਸਿੱਟੀਆਂ ਨੇ ਬੈੱਡ ਤੇ?
Harsiddhak also don't get.
ਕੋਈ ਨਾ, very good, intelligent girl.
Rising star ਮੇਰੀ ਪਹਿਲੀ।
5 star.
<laughs> ਮੇਰੀ ਪਹਿਲੀ trophy.
Okay, thank you ma'am, thank you ma'am.
Thank you ma'am and all the staff and principal ma'am, director ma'am, Mannat ma'am.
Okay, very good.
ਹਾਂ, ਪਰ ਸਾਹਿਬ ਕੰਮ ਵਾਲੀ ਨਹੀਂ ਜਿਹੜੀ ਆਨਲਾਈਨ ਕਲਾਸਾਂ ਵਾਲੀ ਆ।
ਕੀ ਕਰ ਰਿਹਾ ਪਤੀਲਾ?
ਗੱਲ ਕੀ ਆ, ਪਤੀਲਾ ਕੀ ਹੈ?
ਹੈ ਬੈਠੇ।
ਅੱਜ ਅਸੀਂ ਬਣਿਆ ਜੀ ਪਿੰਕੀ ਹਲਵਾਈ। ਪਿੰਕਾ।
ਪਿੰਕੀ ਹਲਵਾਈ ਬਣੇ ਰਹੋ।
ਹਲਵਾਈ ਬਣਿਆ ਜੀ।
ਕਾਹਦਾ ਪਤਾ ਲੱਗ ਗਿਆ ਹਲਵਾਈ ਦਾ?
ਖੋਏ ਦਾ ਗਾਹ ਪਾ ਰੱਖਿਆ ਪਤੰਦਰਾਂ ਨੇ।
ਇਹ ਆਪਦਾ ਲੋਹੜੀ ਦਾ ਸਮਾਨ ਦੀ ਤਿਆਰੀ ਕਰ
ਆ ਦੇਖ ਤਾਂ ਸਹੀ, ਮੋਟੇ ਮੋਟੇ ਹੋ ਰਹੇ ਨੇ ਪੂਰੇ ਖੋਆ ਖਾ ਖਾ ਕੇ।
ਕਿੱਥੇ ਗਏ?
ਤਾਂ ਹੀ ਤਾਂ ਮੰਡੇ ਪਏ ਨੇ।
ਹੋਰ ਆਪੋ ਆਪਣਾ ਕਰ ਰਹੇ ਨੇ ਪੈਕ।
ਕਾਪੀ ਕਾਪੀ।
ਕਿਉਂ, ਕਾਪੀ ਦਾ ਕੀ ਕਰਨਾ?
ਮਿਲੀ ਨਹੀਂ ਰਹੀ, ਕਿਹੜੀ ਕਾਪੀ ਆ ਤੇਰੀ ਉਹ ਵਾਲੀ?
ਚੱਲ ਰਹਿਣ ਦੇ, ਕਾਪੀ ਕਾਹਨੂੰ ਖਰਾਬ ਕਰਨੀ ਆ।
ਆ ਯਾਰ, ਨਹੀਂ ਕੁਛ ਹੁੰਦਾ। ਮੈਥਸ ਵਾਲੀ ਆ, ਮੈਥਸ ਮੈਥਸ ਫਲਾਵਰ ਵਾਲੀ, ਪਰਪਲ ਕਲਰ ਦੀ ਆ। ਫੇਰ ਤੂੰ ਛੋਟੀਆਂ ਬਣਾਉਣ ਲੱਗ ਗਈ।
ਚੰਗਾ ਵੀ ਕੰਮ ਲੱਗ ਜਾਣਗੇ ਆਪਦਾ।
ਕੱਲ੍ਹ ਨੂੰ ਕੌਣ ਜਾ ਰਿਹਾ ਸਾਹਿਬ? ਹੈ ਓਏ ਓਏ ਸਾਹਿਬ।
ਜੀ ਤੂੰ ਆਣਾ ਕਰ ਲਾ।
ਜਿਹੜਾ ਛੋਟੀਆਂ ਵਾਲਾ ਉਹ ਘਰੇ ਰੱਖ ਦੇ ਬੱਚੀਆਂ ਵਾਲਾ।
ਠੀਕ ਹੈ। ਆਪ ਭਈਆ ਦੂਜੀ ਵੀ ਚੱਲੇ।
ਆ ਛੋਟਾ ਫਿਰ ਇਹ ਚ ਟੋਕਰੀ ਚ ਪਾ ਦੇ, ਪਲਟਾ ਦੇ।
ਜਿਹੜੀਆਂ ਛੋਟੀਆਂ ਛੋਟੀਆਂ ਨੇ ਤਾਂ ਉਹ ਛੱਡ ਦੋ।
ਹਾਂ।
ਜਿਹੜਾ ਜ਼ਿਆਦਾ ਬਰੀਕ ਕੱਟਤੀਆਂ ਨੇ।
ਹੋਰ ਜਿਹੜੇ
ਆਹ ਪਾ ਲਾ, ਆਹ ਵੱਡੀਆਂ ਨੇ ਜਿਹੜੀਆਂ, ਜਸਨੀਤ ਭਰ ਰਹੀ ਆ ਬਸ।
ਜਿਹੜੀਆਂ ਮੈਂ ਕੱਟੀਆਂ ਨੇ ਉਹ ਤਾਂ ਐਨ ਨੇ, ਜਿਹੜੇ ਇਹਨਾਂ ਨੇ ਕੱਟਤਾ ਉਹ ਬੇਕਾਰ ਆ।
ਉਹ ਫਿਰ ਮੈਂ ਪਹਿਲਾਂ ਐ ਤਾਂ ਛੋਟਾ ਕੱਟਦਾ, ਮੈਂ ਕਈ ਵਾਰ ਖੇ ਖਰਾਬ ਜਿਹਾ ਕਰ ਦਿੰਦੇ ਨੇ। ਹੋਰ ਉਹ ਪਰਾਤ ਛੋਟੀ ਸੀ ਜਿਹੜੀ, ਉਹ ਮੈंने ਛੋਟੀਆਂ ਨਹੀਂ ਕੱਟ।
ਕਿੰਨੇ ਡੱਬੇ ਭਰ ਲਏ ਜੱਸੇ? ਕਿੰਨੇ ਡੱਬੇ?
ਆਏ ਚ ਹੋਰ ਪਾ।
ਤਿੰਨ ਚਾਰ ਹੀ ਭਰੇ।
ਫਿਰ ਤੂੰ ਤਾਂ ਉਰੀ ਆ ਹਜੇ।
ਮੰਮਾ, ਜਿਹੜੇ ਵੀ ਡੱਬੇ ਕੰਪਲੀਟ ਹੋ ਰਹੇ ਨੇ ਉੱਤੇ ਰੱਖ ਦੋ।
ਤੂੰ ਕਿੰਨੇ ਡੱਬੇ ਲੈ ਕੇ ਜਾਵੇਂਗਾ ਸਾਹਿਬ?
ਇੱਕ ਹੀ ਲੈ ਕੇ ਬਾਕੀ ਬਾਕੀ
ਇੱਕ ਇੱਕ ਨਾਲ ਕੀ ਬਣੂਗਾ?
ਚਲੋ ਫਿਰ ਸ਼ਾਮ ਨੂੰ ਹੀ ਖਤਮ ਫਿਰ ਦੋ, ਫਿਰ 10 ਡੱਬੇ ਲੈ ਕੇ ਭੱਜ ਜੂੰਗਾ।
ਅੱਛਾ।
2.5 ਕਿਲੋ।
ਕੀ?
ਉੱਤੇ ਹਿੱਸੇ ਦਾ ਨਿਕਲਿਆ ਨਾ।
ਕਿਲੋ ਦੁੱਧ ਚੋਂ ਪਾਈਆ ਨਿਕਲਦਾ, 10 ਚੋਂ ਨਿਕਲ ਗਿਆ ਹੁਣ ਹੈ ਢਾਈ।
ਇਹ ਤਾਂ ਪਹਿਲਾਂ ਦੀਆਂ।
ਹਾਂ।
ਇਹ ਤਾਂ ਪਰਾਤ ਪਰਾਂ ਧਰਤੀ ਦੀ ਚਾ।
ਕਿਲੋ ਆਟਾ।
ਇਹਨੂੰ ਕਿਹਦੇ ਵਿੱਚ ਵਿਛਾਣਾ? ਕਿਹਦੇ ਵਿੱਚ ਉਹ ਵਿਛਾਣਾ?
ਹੁਣ ਮੈਂ ਹੀ ਦੱਸਾਂ ਜਿਹੜੇ
ਯਾਰ ਕਿੱਥੇ ਗਿਆ?
ਅੱਠ ਦੋ, ਹਾਂ, ਦੋ ਦੋ ਚੋਂ ਅੱਧਾ, ਢਾਈ ਬਣਿਆ। ਹੋਰ।
ਅੱਜ ਸਾਨੂੰ ਸ਼ਾਪਿੰਗ ਕਰਦੇ ਨੂੰ ਹਨੇਰਾ ਹੋ ਗਿਆ। ਆਉਂਦੇ ਨੂੰ ਸਾਡੀ ਮਾਤਾ ਨੇ ਉਂਗਲ ਦੇ ਵਿੱਚ ਛਾਂਪ ਪਵਾ ਲਈ।
ਹੈਂ?
ਉਹ ਪਈਆ ਉਂਗਲਾਂ ਕਰੀ ਆਪਦੀ।
ਉਂਗਲ ਦੇਖ ਲੈ।
ਇਹਨੇ ਸੰਗਲ ਦੇ ਵਿੱਚ ਦੇ ਦਿੱਤੀ। ਇਹ ਕਹਿੰਦੀ ਮੈਂ ਪਹਿਲੀ ਲੈ ਲੈਣੀ ਆ ਆਪਣੀ ਛਾਂਪ। ਡੰਗਰ ਖੋਲਦੀ ਸੀ, ਸੰਗਲ ਦੇ ਵਿੱਚ ਆ ਗਈ ਉਂਗਲ, ਸਾਰਾ ਨਹੁੰ।
ਸੋਤੋਂ ਰਿਹਾ ਨਹੀਂ ਗਿਆ, ਦੋਏ ਭੈਣਾਂ ਭੱਜ ਲਈਆਂ।
ਹੈਂ?
ਸੋਤੋਂ ਰਹਿਣਾ ਦੀ ਸੋਨੇ ਕੱਖ ਪਾਉਣੇ ਤੇ।
ਹੋਰ।
ਕਿੱਥੇ ਗਿਆ?
ਵੇ ਉਹੀ ਪਤਾ ਨਹੀਂ ਕੀ ਹੋ ਗਿਆ ਦਿਮਾਗ ਜੇ ਤੇ ਉਹ ਹੋ ਗਿਆ, ਐ ਤਾਂ ਜਾ ਹੀ ਗਿਆ ਹੈਗਾ ਵੀ ਟਾਈਮ ਹੋ ਰਿਹਾ ਹੁਣ ਕੱਖ ਪਾਈ ਦੇ।
ਹੁਣ ਟਾਈਮ ਤਾਂ ਦੇਖਿਆ ਨਹੀਂ, ਪਰ ਪਤਾ ਨਹੀਂ ਗੇਟ ਕੋਲ।
ਗੇਟ ਤੋਂ ਬਾਹਰ ਨਿਕਲ ਕੇ ਦੇਖਿਆ ਤੇ ਕੱਖ।
ਜਿਹੜੀ ਚੀਜ਼ ਸੱਟ ਵਾਲੀ ਦੀ ਉਹ ਤਾਂ ਹੋਣੀ ਦੀ।
ਪਤਾ ਨਹੀਂ ਕਾਹਤੋਂ ਦਿਮਾਗ ਜੀ ਬੰਦ ਹੋ ਗਏ।
ਇਹਦੇ ਸੱਟ ਪਈ ਸੀ।
ਹੋਰ।
ਨਹੀਂ, ਪਹਿਲਾਂ ਪਾਏ ਜਾਂਦੇ ਆ ਕਈ ਵਾਰੀ।
ਹੋਰ ਪਹਿਲਾਂ ਕੀ ਕੀ ਕਰਦੇ?
ਕੋਈ ਕੰਮਾਂ ਨੂੰ ਵੀ ਮੈਂ ਕਿਤੇ ਵੀ ਜਾਵਾਂ ਪਾ ਜਾਂਦਾ ਸੀ, ਰੇਲ ਬਣ ਜਾਂਦੇ ਨੇ, ਪਾ ਕੇ ਜਾਂਦਾ।
ਕਿੰਨੀ ਵਾਰ ਪਹਿਲਾਂ ਹੀ ਹੁੰਦਾ ਵੀ ਜਾਂ ਖੁਰਲੀ ਤੇ ਪਾ ਕੇ ਬਸ ਬੰਨੇ ਬੰਨ ਜਾਂਦੇ ਤੇ।
ਹੋਰ ਮੈਂ ਇੱਥੇ ਹੀ ਪਾ ਦਿੰਦਾ, 1-1:30 ਵਜੇ ਮੈਂ ਪਾ ਦਿੰਦਾ ਉੱਥੇ ਵੀ, ਚੱਲ ਇੰਨੇ ਇੱਥੇ ਖਾ ਲੈਂਦੀ ਆ।
ਡੈਡੀ ਤਾਂ ਪਤੰਗ ਲੱਗਿਆ ਪਿਆ ਸਾਹਮਣ।
ਫੇਰ ਖੇਡ ਲੱਗ ਜਾਂਦਾ।
ਆ ਤੇਰੀ ਸੱਸ ਨੇ ਛਾਂਪ ਪਾ ਲਈ ਪਹਿਲਾਂ। ਇਹ ਤਾਂ ਸ਼ਗਨ ਪਹਿਲਾਂ ਹੀ ਲਈ ਜਾਂਦੇ ਨੇ।
ਚਲੋ ਜੀ, ਇੱਕ ਰਹਿ ਚੱਕਰ ਹੁੰਦਾ ਟਲ ਗਿਆ ਤੇ।
ਹੋਰ ਹੋਰ।
ਟਲ ਗਿਆ ਬੰਦਾ।
ਬਚਤ ਰਹਿ ਗਈ।
ਇਹ ਟਲ ਗਿਆ ਜੀ ਸੀਗਾ ਚੱਕਰ।
ਹਾਂ। ਚੰਗਾ, ਠੀਕ ਆ।
ਚੰਗਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ, ਹੌਲੀ ਜਾਇਓ ਟਕਿਆਈ ਨਾਲ।
ਘੱਟ ਕਰੀ ਚਲਾਇਆ ਕਰੋ ਬਸ, ਜ਼ਿਆਦਾ ਨਾ ਭਜਾਇਆ ਕਰੋ।
ਆਪਦੀ ਬਚਤ ਹੈ ਪੁੱਤ, ਹੁਣ ਤਾਂ ਹੁਣ ਕੋਈ ਕਾਈ ਨਹੀਂ ਬਚਤ ਰੱਖਦਾ ਹੈਗਾ।
ਚਲੋ ਜੀ, ਮੱਗਰ ਵੀ ਸਾਡੇ ਵਾਂਗੂ ਤਿੰਨ ਦਿਨੇ ਲਾ ਗਿਆ। ਇਹਦਾ ਵੀ ਬਸ ਸਰੀ ਪਿਆ। ਚੱਲ ਆਨੰਦਪੁਰ ਮਿਲ ਆਇਆ ਨਾਲੇ ਤਾਂ। ਹਾਂ, ਨਾਲੇ ਸਰਹੰਦ ਮੱਥਾ ਟੇਕ ਆਇਆ। ਚੱਲ ਨਾਲੇ ਮਾਮੀ ਹੋਰਾਂ ਦਾ ਲਾਂਭਾ ਤਾਰ ਗਿਆ। ਉਹ ਕਹਿੰਦੀ ਸੀ ਰਾਤ ਲਾ ਕੇ ਜਾਈਂ ਵੀਰੇ, ਰਾਤ ਲਾ ਕੇ ਜਾਈਂ। ਨਬੂ ਹੋਰਾਂ ਕੋਲ ਕਰ ਗਿਆ ਗੱਲਾਂ।
ਅੱਛਾ।
ਵਿੱਕੀ ਤਾਂ ਪਹਿਲਾਂ ਹੀ ਕਹਿੰਦਾ ਸੀ, ਕਹਿੰਦਾ ਇਹ ਤਾਂ ਮੰਗਲਵਾਰ ਤੋਂ ਪਹਿਲਾਂ ਆਉਂਦਾ ਨਹੀਂ। ਜਿਹੜਾ ਕੋਈ ਕਹਿੰਦਾ ਉਹ ਵੀ ਰੁਕ ਜਾਂਦਾ ਬਸ।
ਚੱਲ ਠੀਕ ਹੈ ਪੁੱਤ, ਠੀਕ ਹੈ।
ਹਾਂ, ਚਲੋ ਆਓ ਰੋਟੀਆਂ ਖਾਈਏ ਆਪਾਂ ਤਾਂ। ਹਾਂਜੀ, ਵਿਆਹ ਦੀਆਂ ਤਿਆਰੀਆਂ ਸ਼ੁਰੂ ਨੇ ਤੇ ਅੱਜ ਸਵੇਰੇ ਲੱਕੜਾਂ ਚਰਿਆ ਲਿਆਏ ਜੋਨੇ ਹੋਰੀਂ ਜਾ ਕੇ, ਤੇ ਹੁਣ ਅਸੀਂ ਨੇ ਦੋਨੇ ਭੈਣ ਭਾਈਆਂ ਨੇ ਲੱਗ ਕੇ ਢੇਰ ਲਾ ਤੇ। ਪਹਿਲਾਂ ਅਸੀਂ ਨੇ ਚਿਣੀਆਂ ਵੀ ਤੀਆਂ ਉਧਰ ਨੂੰ, ਸੈੱਟ ਨਹੀਂ ਚਿਣੀਆਂ ਗਈਆਂ ਹੈਗੀਆਂ, ਗਿਰ ਗਈਆਂ। ਫਿਰ ਅਸੀਂ ਨੇ ਇਹ ਗੱਲ ਡੈਡੀ ਤੇ ਛੱਡਤੀ ਵੀ ਚੱਲ ਡੈਡੀ ਆਉਣਗੇ, ਉਹ ਚਿਣ ਦੇਣਗੇ ਸਾਰੀਆਂ। ਢੇਰ ਲਾਤਾ ਅਸੀਂ ਨੇ, ਟਰਾਲੀ ਖਾਲੀ ਕਰਤੀ ਵੀ ਕਿਤੇ ਗਾਲਾਂ ਦੇਣ ਆ ਕੇ, ਮੇਰੇ ਵਾਸਤੇ ਹੀ ਰੱਖ ਰੱਖੀਆਂ ਤੀਆਂ ਇਹ। ਸੋਨਾ ਟਰਾਲੀ ਚੋਂ ਉਤਾਰੀਆਂ ਵੀ ਨਹੀਂ ਹੈਗੀਆਂ, ਤਾਂ ਕਰਕੇ ਅਸੀਂ ਨੇ ਉਤਾਰਤੀਆਂ। ਤੇ ਉਹ ਦਮ ਲੈਣ ਲੱਗ ਗਿਆ ਉੱਧਰ ਬਹਿ ਕੇ। ਅਸੀਂ ਨੇ ਇੱਥੇ ਢੇਰ ਲਾਤੇ ਬਸ, ਹੁਣ ਇਹਨਾਂ ਦਾ ਚੱਲ ਵਿਆਹ ਨੂੰ ਕੰਮ ਸਰ ਜੂਗਾ। ਤੇ ਹੁਣ ਬਰਾਂਡੇ ਦੀ ਸਾਫ਼ ਸਫਾਈ ਕਰਨੀ ਆ ਉੱਧਰੋਂ, ਉੱਧਰ ਝਾੜੂ ਝੂੜੂ ਲਾਉਣੀ ਆ ਮੈਂ। ਜੇ ਐਂ ਠੀਕ ਹੋ ਜਾਏ ਤਾਂ ਵਧੀਆ। ਮੈਨੂੰ ਤਾਂ ਨਹੀਂ ਲੱਗਦਾ ਵੀ ਤੇਰਾ ਨਹੁੰ ਨਿਕਲੂਗਾ, ਬਾਕੀ ਭਾਈ।
ਕਮਾਲ ਆ।
ਸੁੱਜ ਰਹੀ ਆ ਨਾ, ਵਿੰਗੀ ਜੀ ਹੋ ਗਈ।
ਦੇਖਾਂ, ਨਹੁੰ ਵਿੰਗਾ ਹੋ ਗਿਆ।
ਟੇਢਾ ਹੋ ਗਿਆ।
ਹੱਡੀ ਤਾਂ ਨਹੀਂ ਕਿਤੇ ਉਹ ਹੋ ਗਈ?
ਕੁਛ ਨਹੀਂ।
ਦਿਖਾ, ਦਿਖਾਈ, ਸਿੱਧੇ ਕਰੀਂ ਹੱਥ। ਹੱਡੀ ਤਾਂ ਨਹੀਂ ਹੁੰਦੀ। ਇੱਧਰ ਕਰ। ਨਹੁੰ ਵਿੰਗਾ ਹੋ ਗਿਆ। ਨਹੁੰ ਇੱਧਰ ਨੂੰ ਹੋ ਗਿਆ।
ਟੇਢਾ ਹੋ ਗਿਆ ਨਾ।
ਹੱਡੀ ਹੁੰਦੀ ਨਾ, ਉਂਗਲ ਬਹੁਤ ਸੁੱਜੀ ਜਾਂਦੀ। ਐਵੇਂ ਹਵਾ ਲੱਗਣ ਨੂੰ।
ਉਹ ਜ਼ੋਰ ਦੀ ਉਹ ਹੋ ਗਿਆ ਨਾ। ਚੱਲ ਦੇਖੀ ਜਾਊਗੀ ਕੀ ਬਣਦਾ ਹੁਣ।
ਇਧਰੋਂ ਵੀ ਹੋ ਗਿਆ ਹਨਾ, ਛਿੱਲੜ ਜਿਹਾ ਉਹ ਹੋ ਗਿਆ, ਟੱਕ ਵੱਜ ਗਏ ਸਾਰੀ ਉਂਗਲ ਦੇ ਆਲੇ ਦੁਆਲੇ।
ਉਹ ਆ ਥੋੜਾ ਜਿਹਾ ਮਾਸ ਰਹਿ ਗਿਆ, ਸਾਰਾ ਵੱਢ ਗਿਆ ਹੋਊਗਾ।
ਟੋਪੀ ਜੀ। ਚੱਲ ਮਾਸ ਤਾਂ ਚਿਪ ਜਾਂਦਾ, ਮਾਸ ਦਾ ਤਾਂ ਕੋਈ ਚੱਕਰ ਨਹੀਂ। ਨਹੁੰ ਨਾ ਬਸ ਉਹ ਹੋਵੇ, ਨਹੁੰ ਨਾਲ ਜ਼ਿਆਦਾ ਖੰਡਿਆਰਾ ਜਾਂ ਖਿੰਡ ਜੂਗਾ ਤੇਰਾ। ਚੀਪਿਆ ਰਹੇ, ਚੀਪਿਆ ਰਹੇ। ਕਈ ਵਾਰ ਊਂ ਨੀ ਸੱਟ ਜੀ ਵੱਜ ਕੇ ਨੀਲਾ ਹੋ ਜਾਂਦਾ, ਉਹ ਚੀਜ਼ ਵੀ ਹੋ ਜਾਂਦੀ ਆ।
ਤੇਰਾ ਜਾ
ਭੈਣ ਮੈਨੂੰ ਦੱਸ ਤੈਨੂੰ ਕੀ ਰਹਿ ਰਿਹਾ ਤੇਰਾ? ਰੋਟੀ ਤੈਨੂੰ ਮਿਲ ਜਾਂਦੀ ਆ ਖਾਣ ਨੂੰ, ਕੱਪੜੇ ਤੇਰੇ ਧੋਏ ਜਾਂਦੇ ਨੇ। ਯਾਦ ਕਰ ਆਇਆ ਵੀ ਤੈਨੇ ਅੱਕੀ ਬਲਾਈ ਹੱਥ ਮਾਰਨੇ ਨੇ ਜਿਹੜੇ ਬੇਬੇ ਵਾਂਗੂ ਉਹ ਨਾ ਗਣੀਓ, ਤੈਨੂੰ ਉਹ ਹੋ ਰਿਹਾ ਵੀ ਉਹ ਮਾਰਾਂ ਮੈਂ ਜਾ ਕੇ ਛੇਤੀ। 10 ਕੁ ਦਿਨ ਤਾਂ ਲੱਗੇ ਜਾਣਗੇ ਠੀਕ ਹੁੰਦੇ ਹੁੰਦੇ ਨੂੰ।
ਹੋਰ ਇੰਨੇ ਦਿਨਾਂ ਤੋਂ ਪਹਿਲਾਂ ਨਹੀਂ ਹੋਣਾ।
ਹੈਂ?
ਇੰਨੇ ਦਿਨਾਂ ਤੋਂ ਪਹਿਲਾਂ ਠੀਕ ਨਹੀਂ ਹੁੰਦਾ।
ਹੋਰ ਚੱਲ ਵਿਆਹ ਤੱਕ ਹੋ ਜੇ।
ਹੋਰ ਗੱਲ ਤਾਂ ਸਾਰੀ ਇਹੀ ਹੈ ਵੀ ਵਿਆਹ ਤੱਕ ਹੋ ਜੇ।
ਹਾਲੇ ਤਾਂ ਚੱਲ ਕੋਈ ਇੰਨਾ ਹੈ ਨੀ, ਉਦੋਂ ਜ਼ਿਆਦੇ ਹੋ ਜਾਂਦਾ ਵੀ ਚੱਲ ਪਾਣੀ ਧਾਣੀ, ਚਾਹ, ਰੋਟੀ ਟੁੱਕ ਉਦੋਂ ਦਾ ਹੁੰਦਾ ਵੀ ਹੁਣ ਤਾਂ ਜਿਹੜੇ 15-20 ਦਿਨ ਨੇ ਉਹ ਲੰਘ ਜਾਣਗੇ, ਕੋਈ ਚੱਕਰ ਨਹੀਂ ਹੈਗਾ।
ਆਹ ਦੂਜੀ ਉਂਗਲ ਦਿਖਾਈ, ਦੂਜੇ ਹੱਥ ਦੀ ਉਂਗਲ ਦਿਖਾਈ।
ਮੇਰੀ ਤਾਂ ਦੂਜੀ ਵੀ ਵਿੰਗੀ ਏ ਆ, ਦੂਜੀ ਵੀ ਅੰਦਰ ਨੂੰ ਏ ਜਾ ਰਹੀ ਆ।
ਆਹੀ ਆ।
ਨਹੁੰ ਤਾਂ ਟੇਢੇ ਹੋ ਰਹੇ ਨੇ ਇਹਨਾਂ ਦੇ, ਟੇਢੇ ਹੋ ਰਹੇ ਨਹੁੰ ਤਾਂ, ਇਹਦਾ ਵੀ ਟੇਢਾ ਹੋ ਰਿਹਾ।
ਆ ਮੇਰੀ ਵੀ ਆਈ ਆ। ਲੈ ਦੇਖੀ, ਮੇਰੀ ਤਾਂ ਆਪ ਜਿਉਂਦੇ ਆਈ ਆ ਵਿੰਗੀ। ਲੈ
ਹੂੰ।
ਮੇਰੀ ਵੀ ਐਂ ਆ।
ਉਹਦੀ ਕੀ ਉਹ ਹੋਈ ਆ, ਦੇਖਾਂ ਤੇਰੀਆਂ ਤਾਂ ਹੈਗੀ ਤੇਰੇ ਤਾਂ ਪੈਰ ਵੀ ਆ ਮਾਸ ਉਤਰਿਆ ਕਿ ਦਵਾਈ ਜੀ ਬਸ ਇੰਨੀ ਕੁ ਆ।
ਉਹ ਇੰਨੀ ਤਾਂ ਨਹੀਂ ਹੈਗੀ, ਮਾੜੀ ਆ।
ਉਦੋਂ ਖੂਨ ਜਿਹਾ ਨਿਕਲਿਆ ਤੇ ਉਦੋਂ ਜੰਮ ਗਿਆ ਹਵਾ ਨਾਲ।
ਹੂੰ।
ਉੱਥੇ ਖੂਨ ਤੇ ਕਰਾ ਕੇ ਆਈ, ਉਹ ਜੰਮ ਗਈ
ਹੂੰ।
ਜਦੋਂ ਪੱਟੀ ਜਿਹੀ ਪੱਟੀ ਹੈ, ਉਹ ਵਿੱਚ ਗੜ ਗਏ ਤਾਗੇ ਜਿਹੇ ਇਹਦੇ।
ਉਹ ਤਾਂ ਅੱਗੇ ਹੀ ਜਾਂਦਾ ਹੁਣ ਕਾਹਨੂੰ।
ਆਹੋ, ਤਾਗੇ ਜਿਹੇ ਗੜ ਗਏ ਪੁੱਤ ਵਿੱਚ, ਤੜਕੇ ਜੇ ਠੇਸ ਲੱਗੀ ਆ ਕੱਢਦੇ ਹੋਏ, ਪਤਾ ਨੀ ਪਾਉਂਦੇ ਹੋਏ ਠੋਕਰ ਲੱਗੀ, ਖੂਨ ਨਿਕਲਿਆ ਇਹਦੇ ਚ, ਜ਼ਖਮ ਜਿਹੇ ਚੋਂ। ਉਹ ਨਾਲ ਚਿਪ ਗਈ ਤਾਂ ਪੱਟੀ, ਨਹੀਂ ਤਾਂ ਜੇ ਨਾ ਨਿਕਲਦਾ ਫਿਰ ਤਾਂ ਕਾਹਨੂੰ ਚਿਪਦੀ ਸੀ ਦਵਾਈ ਨਾਲ।
ਹੂੰ।
ਉਹ ਧਾਗੇ ਜਿਹੇ ਵਿੱਚ ਗੱਡ ਗਏ ਉਹਦੇ ਜ਼ਖਮ ਦੇ।
ਚੱਲ ਇੰਨਾ ਸ਼ੁਕਰ ਆ ਇੰਨੇ ਕੁ ਨਾਲ ਸਰ ਗਿਆ। ਬਾਂਹ ਬੂਹ ਹੋ ਜਾਂਦੀ, ਜ਼ਿਆਦੇ ਔਖਾ ਹੋ ਜਾਂਦਾ।
ਹੋਰ ਝੂਟਾ ਪੈ ਜਾਂਦਾ, ਕੋਈ ਗੁੱਟੇ ਨਿਕਲ ਜਾਂਦਾ, ਕੀ ਪਤਾ ਕੀ ਬਣ ਗਿਆ ਕੀ ਨਾ।
ਹੋਰ ਹੋਰ। ਹੋਰ ਹੋਰ। ਉਹੀ ਤਾਂ ਹੈਗਾ। 3 ਮਹੀਨਿਆਂ ਤੋਂ ਪਹਿਲਾਂ ਡਾਕਟਰ ਨੀ ਖਹਿੜਾ ਛੱਡਦੇ।
ਨਹੀਂ ਛੱਡਦੇ ਆ। ਤੇ ਤਾਈ ਦਾ ਮਾੜੇ ਜਿਹੇ ਚ ਉਹ ਹੋਇਆ ਸੀ, ਗਏ ਨੇ ਉਹ ਕਰਿਆ ਸੀ, ਲੱਤ ਮਾਰੀ ਸੀ ਬੱਚੀ ਨੇ ਆ ਗੁੱਟ
ਇੱਥੋਂ ਨਿਕਲ ਗਿਆ ਸੀ। ਸਾਲ ਭਰ ਫਿਰੀ ਗਈ, ਦੋ ਵਾਰੀ ਪਲਾਸਟਰ ਲਵਾਇਆ ਵਿਚਾਰੀ ਨੇ।
ਆਪਣੀ ਬੇਬੇ ਦਾ ਨੀ, ਬੇਬੇ ਦਾ ਵਿਚਾਰੀ ਦਾ ਠੀਕ ਹੀ ਨਹੀਂ ਹੋਇਆ ਤੀ।
ਹੋਰ। ਹੋਰ।
ਐਂ ਹਰ ਕੇ ਐਂ ਖਹਿੜਾ ਛੱਡਤਾ ਤੀ।
ਹੋਰ।
ਜਦੋਂ ਨਾ ਉਹ ਹੋਇਆ।
6 ਮਹੀਨੇ ਬੈਠੀ ਰਹੀ ਸੀ ਵਿਚਾਰੀ, ਵੱਢ ਤਾਂ ਪਲਾਸਟਰ ਲਾਤਾ ਪਲਾਸਟਰ।
ਪਲਾਸਟਰ ਲਵਾ। ਹੋਰ।
ਦੋਏ ਬਾਹਾਂ ਤਾਂ ਤੋੜ ਕੇ ਲੈ ਕੇ ਗਈ ਆ ਉਹ ਆਪਦੀਆਂ।
ਇੱਕ ਸੱਪਾਂ ਨੇ ਤੋੜ ਕੇ ਰੱਖੀ ਇੱਕ।
ਨਾ, ਪਹਿਲਾਂ ਵੀ ਟੁੱਟੀ ਹੋਈ ਸੀ ਉਹਦੀ ਵਿਚਾਰੀ।
ਅੱਛਾ।
ਹੋਰ ਦੋ ਵਾਰੀ ਟੁੱਟ ਗਈ ਸੀ।
ਲੈ।
ਤਾਂ ਹੀ ਤਾਂ ਉਹਦਾ ਹੱਡ ਬਾਹਰ ਨਿਕਲਿਆ ਸੀ ਸਾਰਾ।
ਆ ਉਹ ਬਾਂਹ ਤਾਂ ਟੁੱਟੀ ਤੀ ਮਹਾਂ ਕਿਤੇ ਵੀ ਇੱਕ ਤੇ ਤਾਂ ਊਂ ਸੱਪ ਲੜਿਆ ਤੀ।
ਹੂੰ। ਸੱਪ ਵੀ ਲੜੇ, ਸੱਪ ਵਾਲੇ ਦਾ ਫਿਰ ਉਹ ਨਹੀਂ ਹੁੰਦਾ ਨਾ, ਸੱਪ ਵਾਲਾ ਤਾਂ ਜ਼ਖਮ ਸੀ ਉਹਦੇ। ਉਹਦਾ ਹੀ ਜ਼ਖਮ ਸੀ।
ਹੂੰ।
ਆਦੇ ਮੇਰੇ ਵੀ ਹੋਇਆ ਸੀ। ਪਤਾ ਨਹੀਂ ਇਹ ਤੇ ਪਤਾ ਨਹੀਂ ਤੇ। ਹੁਣ ਤਾਂ ਦਾਗ ਜਿਹਾ ਮਿਟ ਗਿਆ, ਮੇਰੇ ਵੀ ਹੋ ਗਏ ਤੇ।
ਹੂੰ।
ਮੇਰੇ ਪਰਾਲੀ ਨਹੀਂ ਸੀ ਦੂਈ ਦੇ ਥੱਲੇ ਆ ਕੇ ਮੈਂ ਨੇ ਬਰਾਂਡੇ ਦੇ ਬਾਹਰ ਮੂਹਰੇ ਪਰਾਲੀ ਸੁੱਟੀ ਸੀ, ਮੈਂ ਚੱਕ ਚੱਕ ਕੇ ਸਿੱਟਤੀ ਤਾਹਾਂ। ਪਾਣੀ ਤੇ ਲਿਆਉਣ ਨੂੰ ਖੋਲੀ ਤੇ ਕਿਤੇ ਪਰਾਲੀ ਦੇ ਗਲ ਕਰੀ ਹੋਈ ਤੇ ਉਹ ਲੱਗ ਗਈ। ਉਹਦਾ ਐਡਾ ਸਾਰਾ ਫੁੰਸੀ ਜਿਹੀ ਹੋ ਗਈ ਚਿੱਟੀ ਚਿੱਟੀ, ਛਾਲੇ ਵਾਂਗੂ ਹੋ ਗਿਆ।
ਹੂੰ। ਛਾਲੇ ਜੇ ਵਾਂਗੂ ਹੋ ਜਾਂਦਾ।
ਉਹ ਪਤਾ ਲੱਗਿਆ ਨੀ, ਮੈਂ ਹਰਦੀਪ ਨੂੰ ਦਿਖਾਈ ਵੀ ਹਰਦੀਪ ਮਾਂ ਦੇਖੀ ਮੇਰੇ ਤਿਲਕਰਾ ਜਿਹਾ ਕਾਹਦਾ ਹੋ ਗਿਆ। ਕਹਿੰਦਾ ਮਾਸੀ ਊਂ ਹੀ ਹੋ ਗਿਆ, ਕਹਿੰਦਾ ਪੱਥਰ ਚੱਟ ਬੰਨ ਲੈ।
ਹੋਰ ਕਿਹੜਾ ਪਤਾ ਹੁੰਦਾ।
ਹੋਰ ਕਹਿੰਦਾ ਫੁੱਟ ਜੂਗਾ, ਕਹਿੰਦਾ ਪੱਥਰ ਚੱਟ ਬੰਨ ਲੈ। ਪੱਥਰ ਚੱਟ ਨੇ ਤਾਂ ਲੇਲਾਂ ਕਢਾਤੀਆਂ 2 ਮਿੰਟਾਂ 'ਚ। ਜਦੇ ਮਾਰਿਆ ਮੈਂ ਤਾਂ ਭਗਾ ਕੇ ਅੱਡੀ ਹੋ ਗਿਆ ਚੱਲੇ ਸਾਪੜ ਸਾਪੜ। ਕਿਧਰੋਂ ਤਾਂ ਖੂਨ ਬਣ ਗਿਆ, ਕਿਧਰੋਂ ਹੀ ਰਾਤ ਬਣ ਗਈ ਉਹਦੇ 'ਚ। ਘਰਾਣਾ ਚੱਲਣ ਮਾਰਿਆ। ਤੜਕੇ ਦਾ ਫੁੱਲ ਗਈ ਬਾਂਹ ਐਡੀ ਬੜੀ। ਫਿਰ ਥੌਲੇ ਕਰਾਏ, ਫਿਰ ਗੇਲਣ ਦੀ ਮਾਂ ਕਹਿੰਦੀ ਚੱਲ ਤੈਨੂੰ ਸਮਾਣੇ ਲੈ ਕੇ ਜਾਂਦੀ ਹਾਂ। ਫਿਰ ਇਹ ਵਿਚਾਰੀ ਸਮਾਣੇ ਲੈ ਕੇ ਗਈ। ਕੀੜੇ ਵਾਲੇ ਲਵੇ, ਕੀੜੇ ਵਾਲਾ ਡਾਕਟਰ ਹੈ ਉਹਨਾਂ ਨੂੰ ਸਮਾਣੇ, ਜਿੱਥੇ ਬਿੱਲਾ ਡਾਕਟਰ ਹੁੰਦਾ।
ਹੂੰ।
ਜਦੋਂ ਉਹਨੇ ਮੇਰੀ ਬਾਂਹ ਦੇਖੀ ਖੋਲ ਕੇ, ਨਾ ਮਾਤਾ ਮੈਂ ਤਾਂ ਤੇਰੇ ਮੂਹਰੇ ਹੱਥ ਬੰਨ੍ਹਦਾ, ਕਹਿੰਦਾ ਗੇਲਣ ਦੀ ਮਾਂ ਨੂੰ ਕਹਿੰਦਾ।
ਲੈ ਜਾ ਆਪਦੀ ਬੀਬੀ ਨੂੰ।
ਇਹ ਜਿਹਾ ਮਰੀਜ਼ ਕਹਿੰਦਾ ਤੂੰ ਕਿੱਥੋਂ ਲਿਆਈ ਆ, ਇੰਨਾ ਖਰਾਬ ਕਹਿੰਦਾ ਇਹਦੀ ਬਾਂਹ। ਕਹਿੰਦੀ ਵੀ ਬਾਂਹ ਖਰਾਬ ਕਿੱਥੇ, ਕਹਿੰਦੀ ਇਹ ਤਾਂ ਰਾਤ ਰਾਤ 'ਚ ਹੋ ਗਿਆ, ਕਹਿੰਦੀ ਕੱਲ੍ਹ ਆਥਣੇ ਤੇ ਕਹਿੰਦੀ ਕਹਿੰਦੀ ਸੀ ਇਹ। ਕਹਿੰਦਾ ਨਾ ਇਹ ਤਾਂ ਕਹਿੰਦਾ ਸਾਰੀ ਫੁੱਟ ਪਊਗੀ ਜਿਵੇਂ ਕਹਿੰਦੇ ਇਹਦੇ ਦਵਾਈ ਦੇ ਦਿੱਤੀ, ਟੀਕਾ ਲਾਤਾ। ਲੈ ਜਾ ਕਹਿੰਦਾ ਇਹਨੂੰ ਤਾਂ ਕਿਸੇ ਹੋਰ।
ਨਿਚੋੜ ਜੇ ਦੇ ਕਿ ਸਾਫ਼ ਕਰੇਗਾ।
ਉਹ ਮਲਮ ਲਾਵਾਂਗਾ।
ਹੁਣ ਦਰਦ ਹੁੰਦਾ?
ਹੂੰ।
ਦਰਦ ਹੁੰਦਾ?
ਥੋੜਾ ਥੋੜਾ ਹੁੰਦਾ।
ਹਵਾ ਜੀ ਪੈਂਦੀ ਆ ਜਦੋਂ।
ਹੂੰ।
ਚੱਲ ਦੋ ਚਾਰ ਪੱਟੀਆਂ 'ਚ ਹੋਰ ਜ਼ਖਮ ਜਿਹਾ ਭਰ ਜੂਗਾ।
ਹੂੰ, ਕੱਲ੍ਹ ਨਾਲੋਂ ਤਾਂ ਅੱਜ ਥੋੜ੍ਹਾ ਫਰਕ ਪੈ ਗਿਆ।
ਹੋਰ ਹੋਰ ਪੈ ਰਿਹਾ।
ਹੂੰ।
ਕੱਲ ਜ਼ਿਆਦੇ ਉਹ ਲੱਗਦੀ ਤੀ ਅੱਲੀ ਜੀ। ਹੋ ਜੂਗਾ, ਐਤਵਾਰ ਤੱਕ ਹੋ ਜੂਗੀ ਐਨ।
ਆ ਕੱਲਾ ਕਤਾਰ ਵਾਲੀਆਂ ਪੱਟੀਆਂ ਠੀਕ ਕਰ ਦੇਣਗੀਆਂ ਨਾ।
ਹੋਰ ਹੋਰ।
ਜੇ ਤੀਏ ਚੌਥੇ ਦਿਨ ਖਰਾਬ ਹੋਏ ਤਾਂ ਫਿਰ 30 ਰੁਪਈਏ ਲੈਂਦੇ ਨੇ ਪੱਟੀ ਦੇ ਵੀ।
ਲੈ।
ਹੋਰ।
ਰਜਨ ਗਿਣੀ ਜਾ ਕੇ ਹੁਣ, ਆਪੇ ਦੱਸ ਰਹੀ ਆ ਤੈਨੂੰ ਇਹ। 90 ਰੁਪਈਏ ਬਣ ਗਏ ਕਿ ਦੋ ਹੀ ਹੋਈਆਂ ਨੇ ਹਲੇ ਤੇਰੀਆਂ?
ਅੱਜ ਦੂਜੀ ਹੋਈ।
60 ਹੋ ਗਏ ਫੇਰ ਲਿਆ ਕਰੇ।
ਮੈਂ ਤਾਂ ਬਥੇਰੇ ਦੇ ਦਿੱਤੇ ਨੇ।
ਕਿੱਥੇ ਦਿੱਤੇ ਨੇ?
ਆਪਦੇ ਉਹਨਾਂ ਚੋਂ ਕੱਟ ਲਈ।
ਕਿਵੇਂ ਦੀਏ ਦੇ ਦਿੰਨੀ ਆ ਜਦ ਹੁੰਦੇ ਨੇ।
ਕਿੱਥੇ ਕਿੱਥੇ ਦਿੱਤੇ ਨੇ, ਦੱਸ। ਲੈ, ਹੁਣ ਤਾਂ ਤੇਰੇ ਕੋਲ ਸਾਲ ਬਾਅਦ ਨੇ।
ਹੋਰ ਫਿਰ ਹੁਣ ਮੈਂ ਕਿਹੜਾ ਕੋਈ ਤਨਖਾਹ ਆਉਂਦੀ ਆ ਪੁੱਤ ਮੇਰੀ।
ਉਹ ਤੋਂ ਜ਼ਿਆਦਾ ਤੈਨੂੰ ਉਹ ਤੋਂ ਜ਼ਿਆਦਾ ਤੈਨੂੰ ਮੈਂ ਦਵਾਈਆਂ ਲਿਆ ਦਿੰਦਾ।
ਜਿਹੜਾ ਕੋਈ ਦਿੰਦਾ ਲੈਂਦਾ ਤੈਨੂੰ ਦੇ ਦਿੰਦੀ ਆ ਮੈਂ, ਹੋਰ ਮੈਨੂੰ ਕੌਣ ਦਿੰਦਾ।
ਉਹ ਤੋਂ ਜ਼ਿਆਦਾ ਕਿੱਥੇ ਦੇਣੀ ਹੈ? ਲੈ, ਕਿੱਥੇ ਦੇਣੀ ਹੈ?
ਚੱਲ ਜਿਹੜੇ ਦੇ ਤੇ ਉਹਨਾਂ ਚੋਂ ਕੱਟ ਲਈ ਆਪਦੇ, ਨਵਾਂ ਸਟਾਰਟ ਕਰ ਲਈ।
ਹਾਂ। ਹੁਣ ਬਣਨਗੇ ਜੇ ਕਿਤੇ ਮਾੜਾ ਮੋਟਾ ਫਿਰ ਦੇ ਦੂੰਗੀ।
ਵਿਆਹ ਨੂੰ ਜਿੰਨੇ ਕਾਰਡ ਵੰਡ ਕੇ ਆਏਗਾ, ਸਾਰੇ ਪੈਸੇ ਸਾਡੇ ਨੇ ਉਹ।
ਉਹਦਾ ਮੈਂ ਤੇਲ ਫੂਕੂਗਾ।
ਐ ਕਿ ਹੁਣ ਤੇਰਾ ਇੰਨਾ ਤੇਲ ਫੂਕੂਗਾ।
ਹੋਰ।
ਨਾਲ ਅਸੀਂ ਵਗ ਜਾਇਆ ਕਰਾਂਗੇ, ਬਹਿ ਕੇ ਤੇਲ ਪਵਾਈ ਜਾਇਆ ਕਰਾਂਗੇ,
ਚਲੋ ਭਾਈ ਆਇਓ।
ਪੈਸੇ ਅਸੀਂ ਲਈ ਜਾਇਆ ਕਰਾਂਗੇ।
ਮੈਂ ਡਰਾਈਵਰੀ ਕਰੂੰਗਾ।
ਹੋਰ ਹੁਣ ਧਾਗਿਆਂ ਜਾਂ ਤੂੰ ਦੇਖ ਕੇ ਵੀ ਜਿਹੜੇ ਉਹਦੇ ਵਿੱਚ ਨਾ ਗੜਨ ਜੇ ਜ਼ਖਮ ਜੇ ਚ।
ਕੋਈ ਬਣਦਾ ਨਹੀਂ।
ਬਸ ਹੁਣ ਤੂੰ ਇੰਨਾ ਦੱਸ ਕੇ ਉਹ ਕਰਦੀ ਆ ਸਰਫਾ।
ਹਾਂ, ਕਿੱਥੇ ਟਾਈਮ ਪਾਸ ਹੁੰਦਾ ਹੈ।
ਜਦੋਂ ਹੁਣ ਡਾਕਟਰ ਕੋਲ 30 ਰੁਪਈਏ ਦੇ ਰਹੀ ਆ, ਫਿਰ ਪੱਟੀ ਤਾਂ ਨਵੀਂ ਲੈ ਲੈ ਤੂੰ।
ਅਸੀਂ ਕੋਈ ਉਧਾਰ ਖਾਤਾ ਹੈ। ਦੱਬਣਾ।
ਉਹ ਤਾਂ ਕਹਿਣੀ ਮੈਂ ਕਾਣੀ ਦੀਵਾਲੀ ਨੂੰ ਦੇਵਾਂਗੇ।
ਪਾਣੀ ਸਾਰੀ ਦਾ ਕੀ ਪਤਾ ਪੁੱਤ। ਪਾਣੀ ਸਾਰੀ ਦਾ।
ਲਓ ਜੀ, ਮਾਤਾ ਨੇ ਤਾਂ ਪਾ ਲਈ ਆਪਦੀ ਉਂਗਲ ਦੇ ਵਿੱਚ ਛਾਂਪ ਵਿਆਹ ਤੋਂ ਪਹਿਲੀ। ਆਹੀ ਉਂਗਲ ਕਰਕੇ ਬੋਲੀਆਂ ਪਾ ਕੇ ਨੱਚਦੀ। ਹੁਣ ਇਸੇ ਤੇ ਪੱਟੀ ਬੰਨ ਲਈ ਇਹਨੇ। ਸੰਗਲ ਦੇ ਵਿੱਚ ਦੇ ਲਿਆ ਹੱਥ ਮੈਸ ਦੇ ਇਹਦੇ ਵਿੱਚ। ਛੋਟੀ ਜਿਹੀ ਕੈਂਚੀ ਰੱਖ ਵਿੱਚ ਇਹਦੇ।
ਉਹ ਸਾਹਿਬ ਲੈ ਗਿਆ।
ਸਾਹਿਬ ਲੈ ਸਟੀਲ ਦੀ ਵਾਲੀ ਤੀ ਜਿਹੜੀ।
ਨਹੀਂ ਠੀਕ
ਇੱਕ ਤਾਂ ਇਹ ਨੀ ਚੀਜ਼ਾਂ ਛੱਡਦੇ ਜਵਾਕ ਭੋਰਾ ਵੀ।
ਹੋਰ ਤਾਂ ਹੀ ਤਾਂ ਡੈਡੀ ਘੂਰਦਾ ਸੀ, ਕਹਿੰਦਾ ਤੂੰ ਸਾਰੀਆਂ ਚੀਜ਼ਾਂ ਫਰੋਲ ਦਿੰਦੇ ਸਾਡੀਆਂ। ਵਿੱਚ ਧਰੀਆਂ ਧਰਾਈਆਂ ਹੋਰ ਵਿੱਚ ਕੰਮ ਆ ਜਾਂਦੇ ਨੇ ਕਾਰਡ ਕੂਰਡ ਵਿੱਚ।
ਹੋਰ ਐ ਨੀ ਪਤਾ ਕਿਹੜੀ ਚੀਜ਼ ਬੈਗ 'ਚ ਪਾ ਕੇ ਲੈ ਜਾਣ ਇਹ।
ਹੋਰ ਪਤਾ ਨੀ ਬੱਚੇ ਨੇ ਨਾ। ਸਾਰੀ ਚੀਜ਼ ਉਹਨੇ ਕਾਗਜ਼ ਪੱਤਰ ਉੱਥੇ ਸਿੱਟੀ ਜਾਂਦੇ ਨੇ।
ਹੋਰ ਹੁਣ ਸਾਂਭ ਕੇ ਰੱਖਿਆ ਕਰੋ ਆਪਦੇ।
ਉਹ ਲਾਉਣੀ
ਡੱਬੇ ਡੁੱਬੇ 'ਚ ਪਾਇਆ ਕਰੋ ਇੱਕ 'ਚ।
ਕਿਹਾ ਤੀ।
ਇਹ ਤਾਂ ਫਰੋਲਦੇ ਤਾਂ ਰਹਿੰਦੇ ਨੇ ਇਹ।
ਹਜੇ ਨੀ ਕੋਈ
ਲਓ ਜੀ, ਹੋ ਗਈ ਡਰੈਸਿੰਗ।